ਛੇ ਕਿਲੋ ਦੇ ਕਰੀਬ ਹੋਊਗਾ। ਸੋ ਗਿਆਰਾਂ ਤੋਂ ਬਾਹਰ ਆ ਦੁੱਧ ਆਪਾਂ ਦਸ ਤਾਂ ਕਹਿੰਦੇ ਆ ਕਿ ਕਈ ਵਾਰ ਕੀ ਹੁੰਦਾ, ਸੋ ਕਈ ਵਾਰ ਕੀ ਹੁੰਦਾ ਦੋਸਤੋ ਵੀ ਦੂਰ ਜਦੋਂ ਪਸ਼ੂ ਜਾਂਦਾ ਵਾ ਤੇ ਉਦੋਂ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਆ, ਕਈ ਵਾਰੀ ਦੁੱਧ ਘੱਟ ਜਾਂਦਾ। ਸੋ ਆਹ ਤੁਸੀਂ ਦੇਖ ਸਕਦੇ ਆ ਵੱਡੀ ਬਾਲਟੀ ਦੇ ਵਿੱਚ ਦੁੱਧ ਜਿਹੜਾ। ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਸੋ ਬਹੁਤੇ ਵੀਰ ਜਾਣਦੇ ਆ ਕਿ ਆਪਾਂ ਮੱਝ ਦੀ ਤੁਹਾਨੂੰ ਆਪਾਂ ਲਾਈਵ ਮਿਲਕਿੰਗ ਦਿਖਾਉਣ ਲੱਗੇ ਆ ਦੋਸਤੋ। ਤੇ ਜਿਹੜੀ ਇਹ ਬਫੈਲੋ ਦੀ ਮਿਲਕਿੰਗ ਆ ਦੋਸਤੋ, ਇਹ ਦੇਖ ਸਕਦੇ ਆ ਤੁਸੀਂ ਕਿ ਬਲੱਡ ਜਿਹੜਾ ਹੁੰਦਾ ਨਾ ਦੋਸਤੋ, ਬਲੱਡ ਬਲੱਡ ਹੀ ਹੁੰਦਾ ਆ। ਇਹਨੂੰ ਸਵੇਰ ਜਦੋਂ ਜਾਂ ਸ਼ਾਮ ਦੇ ਟਾਈਮ ਚੋਣਾ ਹੁੰਦਾ ਤਾਂ ਇਹਨੇ ਪੱਠੇ ਛੱਡ ਕੇ ਡਿੰਗਣਾ ਸ਼ੁਰੂ ਕਰ ਦੇਣਾ ਕਿ ਮੇਰਾ ਹੁਣ ਟਾਈਮ ਹੋ ਗਿਆ ਤਾਂ ਮੈਨੂੰ ਚੋਲੋ। ਸੋ ਇਹ ਜਿਹੜਾ ਬਲੱਡ ਆ ਦੋਸਤੋ, ਇਹ ਬਹੁਤ ਘੱਟ ਮਿਲਦਾ ਆ, ਕਿਉਂਕਿ ਇਹੀ ਬਲੱਡ ਜਿਹੜੇ ਇਹੀ ਗੁਣ ਆ ਇਹ ਬੱਚਿਆਂ ਚ ਆਉਣੇ ਹੁੰਦੇ।